Palwinder Singh Pinda Nabha ਦੀ ਹਾਈ ਸਿਕਿਉਰਿਟੀ ਜੇਲ੍ਹ ਦੀ ਸੁਰੱਖਿਆ ਦੀਆਂ ਧੱਜੀਆਂ ਉਡਾਉਣ ਵਾਲਾ ਮੁਲਜ਼ਮ। ਨਾਭਾ ਜੇਲ੍ਹ ਦੇ ਵਿੱਚੋਂ ਚਾਰ ਗੈਂਗਸਟਰਾਂ ਨੂੰ ਭਜਾਉਣ ਵਾਲਾ ਮਾਸਟਰਮਾਈਂਡ। ਪੁਲਿਸ ਨੇ ਪਿੰਦਾ ਨੂੰ ਯੂਪੀ ਦੇ ਸ਼ਾਮਲੀ ਤੋਂ ਗ੍ਰਿਫਤਾਰ ਕਰ ਲਿਆ ਹੈ। ਪਲਵਿੰਦਰ ਤੋਂ ਪੁਲਿਸ ਨੇ AK-47 ਸਮੇਤ 2 SLR ਤੇ ਵੱਡੀ ਮਾਤਰਾ ਦੇ ਵਿੱਚ ਕਾਰਤੂਸ ਵੀ ਬਰਾਮਦ ਕੀਤੇ ਨੇ। ਖਬਰਾਂ ਨੇ ਕਿ ਪੰਜਾਬ ਪੁਲਿਸ ਦੀ ਟੀਮ ਵੀ ਪਲਵਿੰਦਰ ਪਿੰਦਾ ਨੂੰ ਲੈਣ ਦੇ ਲਈ ਯੂਪੀ ਪਹੁੰਚ ਚੁੱਕੀ ਹੈ। ਪਲਵਿੰਦਰ 9 ਮਹੀਨੇ ਪਹਿਲਾਂ ਖੁਦ ਨਾਭਾ ਜੇਲ੍ਹ ਦੇ ਵਿੱਚੋਂ ਫਰਾਰ ਹੋਇਆ ਸੀ ਤੇ ਅੱਜ ਕੈਦੀਆਂ ਨੂੰ ਭਜਾਉਣ ਦੀ ਵਾਰਦਾਤ ਵਿੱਚ ਸ਼ਾਮਲ ਹੈ। ਪਲਵਿੰਦਰ ਜਲੰਧਰ ਦੇ ਪਿੰਡ ਨਿਹਾਲੂਵਾਲਾ ਦਾ ਰਹਿਣ ਵਾਲਾ ਏ। ਉਸ ਦੇ ਪਰਿਵਾਰ ਦਾ ਕਿਸੇ ਨੂੰ ਕੁਝ ਵੀ ਨਹੀਂ ਪਤਾ। 1 ਅਪ੍ਰੈਲ 2013 ਨੂੰ ਜਲੰਧਰ ਦੇ ਨਜ਼ਦੀਕ ਹਵੇਲੀ ਰੈਸਟੋਰੈਂਟ ਦੇ ਕੋਲ ਉਸ ਨੇ ਨਿਹੱਥੇ ASI Gurdev Singh ਦਾ ਕਤਲ ਕਰ ਦਿੱਤਾ ਸੀ। ਇਸ ਤੋਂ ਇਲਾਵਾ ਉਸ ਦੇ ਜਲੰਧਰ ਦੇ ਹੀ ਇੱਕ NRI ਦੇ ਕਤਲ, ਨਸ਼ੇ ਅਤੇ ਲੁੱਟ ਦੇ 10 ਤੋਂ ਵਧੇਰੇ ਮਾਮਲੇ ਦਰਜ ਨੇ। ਪਿੰਦਾ ਨੂੰ ਦਸੰਬਰ 2013 ਵਿੱਚ ਪਟਿਆਲਾ ਦੇ ਇੱਕ ਸਿਨੇਮਾ ਘਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ, ਪਰ ਮਾਰਚ 2016 ਵਿੱਚ ਉਸ ਨੇ ਜੇਲ੍ਹ ਅਧਿਕਾਰੀਆਂ ਦੇ ਕੋਲ ਸਿਹਤ ਠੀਕ ਨਾ ਹੋਣ ਦਾ ਬਹਾਨਾ ਬਣਾਇਆ। ਨਾਭਾ ਸਿਵਲ ਹਸਪਤਾਲ ਦੇ ਵਿੱਚ ਪਹਿਲਾਂ ਤੋਂ ਹੀ ਮੌਜੂਦ ਉਸ ਦੇ ਸਾਥੀਆਂ ਨੇ ਹਥਿਆਰਾਂ ਦੇ ਦਮ ਤੇ ਉਸ ਨੂੰ ਰਿਹਾ ਕਰਵਾ ਲਿਆ ਤੇ ਉਦੋਂ ਤੋਂ ਹੁਣ ਤੱਕ ਪੁਲਿਸ ਉਸ ਦੀ ਭਾਲ ਕਰ ਰਹੀ ਸੀ।